ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਤੇ। ਡਾਕ ਹੀ ਆ ਰਿਹਾ, ਬਾਹਰੋਂ ਚੁੰਨੀਆਂ ਆਈਆਂ ਨੇ ਵਰਕ ਹੋਣ ਵਾਸਤੇ। ਚੁੰਨੀਆਂ ਦੇ ਨਾਲ ਸੂਟ ਲੈ ਕੇ ਉਹਨਾਂ 'ਤੇ ਵਰਕ ਕਰਨਾ, ਅਤੇ ਬਾਹਰੋਂ ਉਹਨਾਂ ਨੇ ਪੋਸਟ ਕਰਿਆ ਡਾਕੀ, ਮਤਲਬ ਡਾਕ ਰਾਹੀਂ, ਅਤੇ ਡਾਕੀਆ ਹੁਣ ਲੈ ਕੇ ਆ ਰਿਹਾ। ਪੰਜ ਛੇ ਚੁੰਨੀਆਂ ਨੇ, ਮੈਂ ਵੇਟ ਕਰ ਰਿਹਾ ਇੱਥੇ ਖੜ੍ਹਾ। ਫੋਨ ਕਰਿਆ ਸੀ ਉਹਨੇ, ਇੱਧਰ ਆ ਗਿਆ ਸੀ ਅੱਡੇ ਕੋਲੇ। ਦੇਖਦੇ ਹਾਂ ਆਪਾਂ। ਲਓ ਜੀ, ਆਹ ਪਾਰਸਲ ਆ ਗਿਆ ਆਪਣੇ ਕੋਲੇ, ਉਹ ਡਾਕੀਆ ਭਾਈ ਦੇ ਗਿਆ, ਤੇ ਹੁਣ ਆਪਾਂ ਚੱਲ ਕੇ ਖੋਲ੍ਹਦੇ ਹਾਂ ਵੀ ਕੀ ਇਹਦੇ ਵਿੱਚ।
ਉਹਨਾਂ ਨੇ ਆਪਣਾ ਐਡਰੈਸ ਨਹੀਂ ਦਿੱਤਾ।
ਲਓ ਜੀ, ਆਹ ਪਾਰਸਲ ਆਇਆ, ਇਹ ਆਪਣਾ ਯੂਕੇ ਤੋਂ ਆਇਆ, ਚੁੰਨੀਆਂ ਭੇਜੀਆਂ ਨੇ ਉੱਥੋਂ। ਇਹ ਚੁੰਨੀਆਂ ਦੇ ਨਾਲ ਸੂਟ ਲਾ ਕੇ ਉਹਨਾਂ ਦੇ ਵਰਕ ਕਰਕੇ ਆਪਾਂ ਨੇ ਬਾਹਰੇ ਭੇਜਣੀਆਂ ਨੇ, ਤੇ ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ।
ਇਹਨੂੰ ਆਪਾਂ ਕਟਿੰਗ ਨਾ ਕਰ ਲੈਂਦੇ।
ਅਮਨ ਕੱਲੀ ਕੱਲੀ ਚੁੰਨੀ ਤੁਹਾਨੂੰ ਕੱਢ ਕੇ ਦਿਖਾਉਣਗੇ, ਅਤੇ ਪਹਿਲਾਂ ਇਹ ਛੇ ਚੁੰਨੀਆਂ ਨੇ, ਅਤੇ ਉਦੋਂ ਬਾਅਦ ਆਪਾਂ ਕੱਲੀ ਕੱਲੀ ਚੁੰਨੀ ਤੁਹਾਨੂੰ ਦੱਸਾਂਗੇ ਵੀ ਇਹ ਚੁੰਨੀ ਦੀ ਕਿਸਮ ਕਿਹੜੀ ਹੈ, ਵੀ ਜਿਵੇਂ ਪਿਓਰ ਕਿਹੜੀ ਚੁੰਨੀ ਆ, ਅਤੇ ਉਹ ਚੁੰਨੀ ਦੇ ਉੱਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿਹੜਾ ਕਿਹੜਾ ਵਰਕ ਹੋਇਆ ਹੋਇਆ, ਅਤੇ ਬਾਕੀ ਇਹ ਚੁੰਨੀ ਦੇ ਨਾਲ ਆਪਣੀ ਕਿਹੜਾ ਵਰਕ ਕਰਨਾ ਜਾਂ ਕਿਵੇਂ ਕਰਨਾ, ਉਹ ਅਮਨ ਕਲੀਅਰ ਕਰਨਗੇ। ਅਤੇ ਬਾਕੀ ਹੁਣ ਅਮਨ ਤੁਹਾਨੂੰ ਛੇ ਚੁੰਨੀਆਂ ਨੇ ਜਿਹੜੀਆਂ ਉਹ ਦਿਖਾ ਰਹੇ ਨੇ, ਅਤੇ ਹੁਣ ਐਂ ਲਾ ਲਓ ਵੀ ਹੁਣ ਤੁਹਾਨੂੰ ਇਕੱਠਾ ਡਿਟੇਲ 'ਚ ਦੱਸਣਗੇ ਇਕੱਲੀ ਇਕੱਲੀ ਚੁੰਨੀ ਤੋਂ। ਇਹ ਪੁਰਾਣੀਆਂ ਚੁੰਨੀਆਂ ਨੇ ਅਤੇ ਚੁੰਨੀਆਂ ਦੇ ਉੱਤੇ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਤੁਸੀਂ ਦੇਖਿਓ ਤੁਹਾਨੂੰ ਬਹੁਤ ਪਸੰਦ ਆਉਣਗੀਆਂ।
ਲਓ ਜੀ, ਆਹ ਵਾਲੀਆਂ ਚੁੰਨੀਆਂ ਆਈਆਂ ਨੇ ਆਪਣੇ ਕੋਲ। ਜਿਹੜਾ ਪਾਰਸਲ ਆਪਾਂ ਨੂੰ ਮਿਲਿਆ, ਉਹਦੇ ਵਿੱਚ ਆਹ ਵਾਲੀਆਂ ਚੁੰਨੀਆਂ ਸੀਗੀਆਂ। ਇਹ ਇਹ ਪੁਰਾਣੀਆਂ ਚੁੰਨੀਆਂ ਨੇ, ਉਹਨਾਂ ਨੇ ਇਹਨਾਂ ਦੇ ਨਾਲ ਸੂਟ ਤਿਆਰ ਕਰਵਾਉਣੇ ਨੇ। ਇਹ ਹੈਗੀਆਂ ਨੇ ਛੇ ਚੁੰਨੀਆਂ, ਤੇ ਜਿਹੜੀ ਆਹ ਵਾਲੀ ਚੁੰਨੀ ਹੈ, ਇਹ ਉਹਨਾਂ ਦੀ ਹੈਗੀ ਆ ਪਿਓਰ ਦੀ, ਤੇ ਇਹਦਾ ਕਲਰ ਹੈਗਾ ਪੀਚ, ਲਾਈਟ ਪੀਚ ਕਲਰ ਇਹਦਾ।
ਹਾਂ, ਬਾਕੀ ਲੈ ਹੁਣ ਹਨੇਰੇ ਦਾ ਟਾਈਮ ਆ ਤਾਂ ਰੰਗ ਦਾ ਚ ਫਰਕ ਪਿਆ।
ਤੇ ਹਾਂ, ਇਹ ਪਲੇਨ ਚੁੰਨੀ ਹੈ, ਤੇ ਬਾਕੀ ਉਹਨਾਂ ਨੇ ਜਿਵੇਂ ਸੂਟ ਤਿਆਰ ਕਰਾਉਣੇ ਨੇ, ਪੁੱਛਾਂਗੇ ਉਹਨਾਂ ਨੂੰ ਵੀ ਕਿਵੇਂ ਕਿਵੇਂ ਉਹਨਾਂ ਨੇ ਸੂਟ ਤਿਆਰ ਕਰਵਾਉਣੇ ਨੇ। ਇਹ ਲਾਈਟ ਕਲਰ ਕਰਕੇ ਇਹਦੇ ਵਿੱਚ ਕਰੀਮ ਕਲਰ ਆ ਰਿਹਾ, ਇਹ ਲਾਈਟ ਪੀਚ ਕਲਰ ਦੀ ਚੁੰਨੀ ਆ ਤੇ ਪਿਓਰ ਦੀ ਚੁੰਨੀ ਆ ਇਹ।
ਬਾਕੀ ਇਹਦੇ ਨਾਲ ਦੇਖੋ ਵੀ ਉਹ ਭੈਣ ਕਿਹੜਾ ਸੂਟ ਕਹਿੰਦੇ ਨੇ, ਵੀ ਸੂਟ ਦੀ ਕਿਹੜੀ ਕੁਆਲਿਟੀ ਕਹਿੰਦੇ ਨੇ, ਵੀ ਇਹਦੇ ਨਾਲ ਸੂਟ ਲਾ ਕੇ ਆਪਾਂ ਵਰਕ ਕਰਕੇ ਦੇਣਾ। ਜਿਹੜਾ ਕਹਿਣਗੇ ਨਾ ਸੂਟ ਆਪਾਂ ਉਹ ਲਾ ਕੇ, ਅਤੇ ਛੇ ਦੀਆਂ ਛੇ ਚੁੰਨੀਆਂ ਦੇ ਆਪਾਂ ਅਲੱਗ-ਅਲੱਗ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਬਾਕੀ ਉਹਨਾਂ ਨੂੰ ਆਪਾਂ ਨੇ ਪੁੱਛਣਾ ਵੀ ਛੇ ਦੀਆਂ ਛੇ ਚੁੰਨੀਆਂ ਦੇ ਨਾਲ ਹੀ ਸੂਟ ਉਹਨਾਂ ਨੇ ਤਿਆਰ ਕਰਵਾਉਣੇ ਨੇ, ਵੀ ਕਿਵੇਂ ਦੇ ਕਰਵਾਉਣੇ ਨੇ, ਪਾਰਟੀ ਵੀਅਰ ਜਾਂ ਫਿਰ ਜਿਵੇਂ ਆਪਾਂ ਵੀ ਆਮ ਰੂਟੀਨ 'ਚ ਪਾਉਣ ਵਾਲੇ ਹੁੰਦੇ ਨੇ ਵੀ ਉਹ ਕਰਵਾਉਣੇ ਨੇ।
ਹਾਂ, ਤੇ ਹੁਣ ਆਪ ਨਾ ਅਗਲੀ ਚੁੰਨੀ ਦਿਖਾਉਣਗੇ।
ਤੇ ਇਹ ਵਾਲੀ ਚੁੰਨੀ, ਇਹ ਵੀ ਪੀਚ, ਇਹ ਥੋੜਾ ਜਿਹਾ ਡਾਰਕ ਪੀਚ ਹੈ ਤੇ ਇਹਦੇ ਉੱਪਰ ਵਰਕ ਹੋਇਆ ਹੋਇਆ ਇਸ ਤਰ੍ਹਾਂ ਦੇਖੋ।
ਗੋਟਾ ਵੀ ਲੱਗਿਆ ਹੋਇਆ ਤੇ
ਹਾਂ, ਇਹਦੇ ਤੇ ਆਹ ਵਾਲਾ ਵਰਕ ਹੋਇਆ ਹੋਇਆ, ਮਸ਼ੀਨ ਵਰਕ ਹੀ ਹੈ ਇਹ। ਤੇ ਨਾਭੀ ਕਲਰ ਹੈ ਇਹਦੇ ਤੇ ਮਹਿਰੂਨ, ਤੇ ਆਹ ਵਾਲੀ ਜਰੀ ਪਈ ਹੋਈ ਹੈ ਇਹਦੇ ਤੇ। ਇਹ ਵੀ ਪੀਚ ਕਲਰ ਹੈ, ਇਹ ਡਾਰਕ ਪੀਚ ਹੈਗੀ, ਬਾਵਾ ਜਿਹਾ ਸ਼ੇਡ ਜਿਵੇਂ ਹੁੰਦਾ ਉਹ ਵਾਲਾ। ਤੇ ਇਹ ਚਨੂਨ ਦੀ ਚੁੰਨੀ ਹੈ, ਕੱਢੀ ਹੋਈ ਚੁੰਨੀ ਹੈ ਇਹ ਸਾਰੀ। ਇਸ ਤਰ੍ਹਾਂ ਪੈਨਲ ਜਾਂਦੇ ਨੇ ਇਹਦੇ ਤੇ। ਦੇਖੋ, ਬਹੁਤ ਸੋਹਣੀ ਚੁੰਨੀ ਹੈ ਇਹ। ਇਹ ਚੁੰਨੀਆਂ ਨੇ।
ਦੇਖੋ ਕਿੰਨਾ ਸੋਹਣਾ ਇਹਤੇ ਵਰਕ ਹੋਇਆ ਹੋਇਆ।
ਤੇ ਇਹਦੇ ਨਾਲ ਵੀ ਆਪਾਂ ਉਹਨਾਂ ਨੂੰ ਪੁੱਛਾਂਗੇ, ਇਹਦੇ ਨਾਲ ਡਾਰਕ ਸੂਟ ਵੀ ਤਿਆਰ ਹੋ ਸਕਦਾ ਇਹ ਵਾਲਾ ਮਹਿਰੂਨ। ਤੇ ਜੇ ਇਹਨਾਂ ਨੇ ਨਾਲ ਦਾ ਕਰਵਾਉਣਾ ਹੈ ਤਾਂ ਨਾਲ ਦੇ ਉੱਪਰ ਜਿਵੇਂ ਆਹ ਵਾਲਾ ਵਰਕ ਹੋਇਆ ਹੈ ਤਾਂ ਇਹ ਵਾਲਾ ਵਰਕ ਆਪਾਂ ਨਾਲ ਦੇ ਸੂਟ ਤੇ ਕਰ ਦਾਂਗੇ।
ਲਓ ਜੀ, ਹੁਣ ਆਮ ਨਾ ਅਗਲੀ ਚੁੰਨੀ ਦਿਖਾਉਣਗੇ ਤੁਹਾਨੂੰ।
ਇਹ ਵਾਲੀ ਹੈਗੀ ਆ ਮਜ਼ੰਟਾ ਕਲਰ ਦੀ ਚੁੰਨੀ। ਇਹ ਫੋਰ ਸਾਈਡਡ ਤੇ ਵਰਕ ਹੈ ਇਹਦੇ, ਇਹਦੇ ਤੇ ਵੀ ਜਰੀ ਦਾ ਵਰਕ ਹੈ। ਦੇਖੋ, ਇਸ ਤਰ੍ਹਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਇਹ ਉਹਨਾਂ ਦੀਆਂ ਪੁਰਾਣੀਆਂ ਚੁੰਨੀਆਂ ਸੀਗੀਆਂ, ਤਾਂ ਉਹਦੇ ਕਰਕੇ ਉਹਨਾਂ ਨੇ ਨਾ ਹੁਣ ਵੀ ਨਵੀਆਂ ਚੁ- ਮਤਲਬ ਹੈਗੀਆਂ ਤਾਂ ਹੁਣ ਦੇ ਰਿਵਾਜ ਦੀਆਂ ਹੀ ਨੇ, ਮਤਲਬ ਹੈਗੀਆਂ ਪੁਰਾਣੀਆਂ ਨੇ। ਤੇ ਇਹ ਉਹਨਾਂ ਦੀ ਪਿਓਰ ਚਨੂਨ ਦੀ ਹੈਗੀ।
ਚੁੰਨੀ ਸੋਹਣੀਆਂ ਬਹੁਤ ਨੇ।
ਹਾਂ, ਤੇ ਇਹਦੇ ਉੱਪਰ ਇਹ ਪੱਟੀ ਵਰਕ ਹੋਇਆ ਹੋਇਆ, ਇਹਦੇ ਤੇ ਜਰੀ ਦਾ ਤੇ ਥ੍ਰੈਡ ਦਾ ਵਰਕ ਹੈ ਇਹ। ਤੇ ਇਹਦੇ ਨਾਲ ਵੀ ਆਪਾਂ ਨੇ ਸੂਟ ਤਿਆਰ ਕਰਨਾ ਹੈ। ਤੇ ਬਾਕੀ ਪੁੱਛਾਂਗੇ ਉਹਨਾਂ ਨੂੰ ਵੀ ਕਿਵੇਂ ਕਿਵੇਂ ਦਾ ਸੂਟ ਤਿਆਰ ਕਰਨਾ ਉਹਨਾਂ ਨੇ। ਅਤੇ ਇਹਦੇ ਤੇ ਆਹ ਵੀ ਲੱਗੇ ਹੋਏ ਨੇ, ਨਾਗ ਲੱਗੇ ਹੋਏ ਨੇ, ਬਹੁਤ ਸੋਹਣਾ ਹੈਵੀ ਚੁੰਨੀ ਹੈ, ਪੂਰਾ ਹੈਵੀ ਦੁਪੱਟਾ ਇਹ।
ਹਾਂ, ਪੂਰੀ ਹੈਵੀ ਹੈ ਚੁੰਨੀ।
ਫੋਰ ਸਾਈਡਡ ਬਣਿਆ ਹੈ।
ਆ ਦੇਖੋ, ਤੇ ਬਾਕੀ ਜਗ੍ਹਾ ਅਸੀਂ ਤਾਂ ਚੇਂਜ ਕਰੀ, ਉੱਧਰਲੀ ਜਗ੍ਹਾ ਤੇ ਹਨੇਰਾ ਬਹੁਤ ਜ਼ਿਆਦਾ ਸੀਗਾ, ਵੀਡੀਓ ਸਾਫ਼ ਨਹੀਂ ਬਣ ਰਹੀ ਸੀਗੀ।
ਅੱਜ ਲਾਈਟ ਲਾਈਟ ਤਾਂ ਹਜੇ ਤੱਕ ਨਹੀਂ ਆਈ ਹੈਗੀ, ਹਨੇਰਾ ਹੋ ਗਿਆ।
ਅੱਜ ਹਨੇਰੀ ਆਈ ਹੈ ਨਾ ਉਰੇ ਆਪਣੇ, ਬਾਕੀ ਹੋਰ ਸਾਰੇ ਸਾਹਮਣੇ ਆਈ ਹੋਣੀ, ਬਹੁਤ ਜ਼ਿਆਦਾ ਹਨੇਰੀ ਆਈ ਸੀ, ਉਹਦੇ ਕਰਕੇ ਲਾਈਟ ਦਾ ਕੱਟ ਲੱਗ ਗਿਆ।
ਤੇ ਇਹ ਵਾਲਾ ਦੁਪੱਟਾ ਇਹ ਗ੍ਰੀਨ ਕਲਰ 'ਚ ਹੈ, ਪੈਰਟ ਗ੍ਰੀਨ ਹੈ। ਤੇ ਇਹਦੇ ਖੂੰਜਿਆਂ ਤੇ ਵਰਕ ਹੋਇਆ ਹੈ, ਇਹਦੇ ਤੇ ਹੈਂਡ ਵਰਕ ਹੋਇਆ ਹੈ।
ਇਹ ਵੀ ਕਿੰਨਾ ਸੋਹਣਾ ਦੁਪੱਟਾ ਨਾ ਕਲਰ
ਹਮ ਇਹ ਇਹ ਹੈਗਾ ਪਿਓਰ ਦਾ।
ਇੱਕ ਪੱਟੀ ਲੱਗੀ ਹੋਈ ਇਹਦੇ ਨਾਲ।
ਹਾਂ, ਇਹ ਤੇ ਗੋਟਾ ਪੱਟੀ ਲੱਗੀ ਹੋਈ ਹੈ। ਤੇ ਇਹ ਵਾਲਾ ਹੈਗਾ ਦੁਪੱਟਾ ਉਹਨਾਂ ਦਾ ਪਿਓਰ ਦਾ। ਖੁੰਝੇ ਖੁੰਝਿਆਂ ਤੇ ਕਾਰਨਰ ਤੇ ਇਹਦੇ ਆਹ ਵਾਲੀਆਂ ਅੰਬੀਆਂ ਬਣੀਆਂ ਹੋਈਆਂ ਨੇ।
ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੇ ਜਿਹੜੇ ਦੁਪੱਟੇ ਆਪਾਂ ਦਿਖਾ ਰਹੇ ਹਾਂ ਵੀ ਤੁਹਾਨੂੰ ਜ਼ਿਆਦਾ ਕਿਹੜਾ ਪਸੰਦ ਆਇਆ।
ਬਾਕੀ ਡਿਜ਼ਾਈਨ ਵਗੈਰਾ ਵੀ ਦੱਸ ਦਿਓ ਸਾਨੂੰ ਵੀ ਇਹਦੇ ਨਾਲ, ਜਾਂ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਸੁਝਾਅ ਦੇ ਦਾਂਗੇ ਵੀ ਐਵੇਂ ਮੈਚਿੰਗ ਸੂਟ ਬਣਾ ਸਕਦੇ ਹਾਂ।
ਹਾਂ, ਬਾਕੀ ਸਾਨੂੰ ਭੈਣ ਦੱਸਣਗੇ ਵੀ ਇਹਨਾਂ ਦੇ ਨਾਲ ਦੇ ਨਾ ਕਿੱਦਾਂ ਦੇ ਸੂਟ, ਕਿੱਦਾਂ ਦਾ ਵਰਕ ਕਰਨਾ, ਉਹ ਸਾਨੂੰ ਹਜੇ ਦੱਸਣਗੇ, ਅਸੀਂ ਉਹਨਾਂ ਨਾਲ ਗੱਲ ਕਰਨੀ ਆ।
ਤੇ ਇਹ ਵਾਲਾ ਉਹਨਾਂ ਦਾ ਫੋਰ ਸਾਈਡਡ ਦੁਪੱਟਾ ਹੈਵੀ, ਇਹ ਵੀ
ਕਿਉਂ ਬਾਕੀ ਬਾਹਰੋਂ ਆਏ ਨੇ, ਆਉਂਦੇ ਕਰਦੀ ਕਿੰਨੇ ਮਤਲਬ ਦਸ ਪੰਦਰਾਂ ਦਿਨ ਲੱਗ ਗਏ ਹੋਣਗੇ ਨਾ।
ਪੰਦਰਾਂ ਦਿਨ ਲੱਗ ਗਏ।
ਹਾਂ,
ਤੇ ਇਹ ਦੇਖੋ, ਇਹ ਹੈਂਡ ਵਰਕ ਹੈ, ਸਕਾਈ ਬਲੂ ਕਲਰ ਹੈ ਇਹਦਾ।
ਸਕਾਈ ਬਲੂ ਹਨ ਕਲਰ,
ਇਹ ਵੀ ਪਿਓਰ ਦਾ ਦੁਪੱਟਾ ਹੈ, ਇਹ ਹੈਂਡ ਵਰਕ ਹੋਇਆ ਹੋਇਆ ਉਹਨਾਂ ਦਾ, ਬਹੁਤ ਸੋਹਣਾ।
ਦੇਖੋ ਕਿਵੇਂ ਲਿਸ਼ਕਦਾ ਨਾ, ਸਿੱਪੀਆਂ ਨਾ,
ਹਾਂ,
ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਤੇ। ਬਾਕੀ ਛੋਟੇ ਛੋਟੇ ਲੱਗੇ ਫੁੱਲ ਜਿਹੇ ਬਣਾਏ ਨੇ।
ਵਿੱਚ ਇਹਦੇ ਡਾਟਸ ਲੱਗੇ ਹੋਏ ਨੇਗੇ। ਇਹ ਵੀ ਨਗ, ਮਤਲਬ ਮੋਤੀ ਲੱਗ ਕੇ ਆਲੇ ਦੁਆਲੇ ਇਹਦੇ ਉਹ ਲੱਗੇ ਹੋਇਆ ਕੱਟ ਦਾਣਾ, ਤੇ ਆਹ ਸਿੱਪੀ ਲੱਗੀ ਹੋਈ ਆ, ਕੱਟ ਦਾਣਾ ਲੱਗਿਆ ਹੋਇਆ, ਵਿੱਚ ਮੋਤੀ ਲੱਗਿਆ ਹੋਇਆ।
ਹੂੰ
ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹ ਚੁੰਨੀ ਤੇ ਵੀ।
ਦੇਖੋ, ਇਹ ਬਹੁਤ ਸੋਹਣੀ ਚੁੰਨੀ।
ਤੇ ਅਗਲੀ ਚੁੰਨੀ ਹੈਗੀ ਉਹਨਾਂ ਦੀ, ਇਹ ਵੀ ਪਿਓਰ ਦੀ ਹੈ ਤੇ ਇਹਦੇ ਤੇ ਮਸ਼ੀਨ ਵਰਕ ਹੋਇਆ ਹੈ।
ਇਹ ਵੀ ਚੁੰਨੀ ਦਾ ਕਲਰ ਬਹੁਤ ਸੋਹਣਾ।
ਇਹ ਲਾਈਟ ਉਹ ਕਲਰ ਹੋ ਗਿਆ, ਇਹ ਲੈਮਨ, ਲਾਈਟ ਲੈਮਨ ਕਲਰ ਆ। ਇਹਦੇ ਤੇ
ਮੈਨੂੰ ਮੈਨੂੰ ਤਾਂ ਇਹ ਰੰਗ ਜਿਹਾ ਬੜਾ ਸੋਹਣਾ ਲੱਗਿਆ।
ਪੈਰਟ ਕਲਰ ਦਾ ਵਰਕ ਹੋਇਆ ਹੋਇਆ ਤੇ ਮਹਿਰੂਨ ਕਲਰ ਦਾ ਆਊਟਲਾਈਨ ਹੋਈ ਹੋਈ ਹੈ।
ਆਹ ਦੇਖੋ,
ਬਹੁਤ ਸੋਹਣਾ ਲੱਗਦਾ ਇਹ ਵੀ। ਉੱਪਰ ਇਹਦੇ ਨਗ ਨਾਲ,
ਇਹ ਦੇਖੋ, ਛੋਟੇ ਛੋਟੇ ਫਲਾਵਰ ਬਣੇ ਹੋਏ ਨੇ ਵਿੱਚ, ਨਗ ਪਾਏ ਹੋਏ ਨੇ ਨਾ।
ਹਾਂ, ਨਗ ਲੱਗੇ ਹੋਏ ਨੇ ਉੱਪਰ ਬਹੁਤ ਸੋਹਣੇ।
ਹਾਂ,
ਤੇ ਇਹ ਵੀ ਦੁਪੱਟਾ ਜਿਹੜਾ, ਇਹ ਵੀ ਉਹਨਾਂ ਦਾ ਪਿਓਰ ਦਾ, ਆਲੇ ਦੁਆਲੇ ਮਤਲਬ ਫੋਰ ਸਾਈਡਡ ਇਹਦੇ ਇਹ ਵੀ ਪੱਟੀ ਦਿੱਤੀ ਹੋਈ ਹੈ, ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਇਹ। ਦੇਖੋ, ਦੁਪੱਟੇ ਬਹੁਤ ਸੋਹਣੇ ਨੇ, ਸਾਨੂੰ ਬਹੁਤ ਸੋਹਣੇ ਲੱਗੇ ਦੁਪੱਟੇ। ਤੇ ਬਾਕੀ ਭੈਣ ਨੂੰ ਪੁੱਛਾਂਗੇ ਆਪਾਂ ਹਨਾ ਵੀ ਇਹਨਾਂ ਨੇ ਕਿਵੇਂ ਦੇ ਸੂਟ ਤਿਆਰ ਕਰਵਾਉਣੇ ਨੇ ਇਹਨਾਂ ਦੇ ਨਾਲ, ਵੀ ਜਿਵੇਂ ਜਿਵੇਂ ਉਹ ਕਹਿਣਗੇ ਆਪਾਂ ਉਵੇਂ ਉਵੇਂ ਉਸੇ ਉਸੇ ਕਲਰ ਦੇ ਹੀ ਸੂਟ ਲੈ ਕੇ ਉਹਨਾਂ ਨੂੰ ਤਿਆਰ ਕਰਕੇ ਦੇਵਾਂਗੇ। ਤੇ ਬਾਕੀ ਜੋ ਤੁਹਾਨੂੰ ਹਨਾ ਇਹਨਾਂ ਚੋਂ ਲੱਗਿਆ ਵੀ ਇਹ ਦੁਪੱਟੇ ਦੇ ਨਾਲ ਐਵੇਂ ਦਾ ਕਲਰ ਸੂਟ ਸੋਹਣਾ ਲੱਗਦਾ ਜਾਂ ਵੀ ਮੈਚਿੰਗ, ਜਿਵੇਂ ਵੀ ਤੁਸੀਂ ਹਨਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਨਾਲ ਆਪਾਂ ਕਿਵੇਂ ਕਿਵੇਂ ਦੇ ਸੂਟ ਤਿਆਰ ਕਰੀਏ, ਤਾਂ ਕਿ ਉਹਨਾਂ ਦੇ ਵੀ ਪਸੰਦ ਆਉਣ ਤੇ ਬਾਕੀ ਆਪਾਂ ਤੁਹਾਡੀ ਰਾਏ ਦੇ ਹਿਸਾਬ ਨਾਲ ਵੀ ਦੇਖਾਂਗੇ ਵੀ ਸੂਟ ਤਿਆਰ ਕਰਾਂਗੇ। ਤੇ ਬਾਕੀ ਆਪਣੀ ਵੀਡੀਓ ਨੂੰ ਸਾਰੀ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।